ਇਹ ਹੁਣ ਇਹ ਤਾਂ ਪਤਾ ਨਹੀਂ ਉਹਨਾਂ ਨੂੰ ਡੜੀ ਖਸਤਾਰਿਆ ਹੋਊਗਾ ਕਿ ਜਿਹੜਾ ਉਹਨਾਂ ਦਾ ਹੋਰ ਸਾਰੀਆਂ ਚੀਜ਼ਾਂ ਬੜੀਆਂ ਬੜੀਆਂ ਧਿਰਾਂ ਸੈਂਟਰ ਨਾਲ ਲੜਨ ਦੀ ਲੋੜ ਆ ਬਾਕੀ ਪੰਜਾਬ ਸਰਕਾਰ ਨਾਲ ਲੜਨ ਦੀ ਲੋੜ ਉਧਰ ਤੇ ਉਹ ਧਿਆਨ ਨਹੀਂ ਕਰ ਰਹੇ ਉਹ ਖਾਲੀ ਅਮਰਤਪਾਲ ਦੇ ਪਿੱਛੇ ਲੱਗੇ ਹੋਏ ਆ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਅਮਰਤਪਾਲ ਨੂੰ ਪ੍ਰਵਾਨ ਕਰ ਲਿਆ ਤੇ ਸਾਨੂੰ ਨਕਾਰਤਾ ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਸਾਰੀਆਂ ਇਸ ਕਰਕੇ ਕੀਤਾ ਜਾਵੇ ਨਹੀਂ ਇਹ ਜੀ ਕੰਗੜਾ ਨਾਲੋਂ ਉੱਤੇ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ ਤੇ ਮੇਰੇ ਖਿਆਲ ਦੇ ਮੈਂ ਤੇ ਸੋਚਦਾ ਕਿ ਅਗਰ ਭਾਤ ਦੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਹੋਣਾ ਚਾਹੀਦੀ ਤਾਂ ਖਬਚੀਆ ਤੇ ਹੁਜੇ ਇਹ ਲੀਡਰਾਂ ਨੂੰ ਉਹਨਾਂ ਨੂੰ ਕਿਨਾਰਾ ਕਰਨਾ ਉਹਨਾਂ ਨੂੰ ਬਾਹਰ ਕਰਨਾ ਚਾਹੀਦਾ ਹੈ। ਕਈ ਭਾਰੇ ਚ ਭਾਈਚਾਰਿਆਂ ਚ ਨਫਰਤ ਦੀ ਆ ਅੱਗ ਫੈਲ ਸਕਦੀ ਹੈ ਇੱਕ ਜਿਹੜੀ ਉਹਨਾਂ ਨੇ ਫਿਰ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ ਕਿ ਉਹ ਨਹੀਂ ਚੱਲਣ ਦੇਣੀ। ਲਾ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖੋ ਕਿਹੋ ਜਿਹੇ ਹਾਲਾਤ ਬਣੇ ਪਏ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਸਤ ਨਾਮ ਵਾਹਿਗੁਰੂ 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 ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਬਧੇ ਜਿਹੜੇ ਸਿੰਘ ਸਵਾਨ ਦੀ 30 ਤਰੀਕ ਨੂੰ ਇਕਤਰਤਾ ਹੋ ਰਹੀ ਆ ਉਹਦੇ ਬਾਰੇ ਚ ਜੋ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਇਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ ਤੇ ਵਿਚਾਰ ਹੋਣੀਆਂ ਤੇ ਉਹਨਾਂ ਦੇ ਜੋ ਕੁਝ ਐਸੋ ਜੇ ਕਾਰਨਾਮੇ ਸੀਗੇ ਅਸੀਂ ਜਸੇਦਾਰ ਨੂੰ ਉਹਨਾਂ ਦਾ ਧਿਆਨ ਚ ਲਿਆ ਲੈਂਦੇ ਆ ਕਿ ਉਹ ਉਹਨਾਂ ਨੂੰ ਧਿਆਨ ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗਲਾਂਹ ਕੀਤੇ ਆ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਕੋਈ ਜਿਹੜਾ ਹੈ ਨਾ ਇਹ ਜਸੇਦਾਰ ਸਾਹਿਬ ਜੋ ਇੱਕ ਪੰਥਕਰਵੈਤਾ ਅਨੁਸਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਧਰੋ ਕਮਾਉਣ ਜਾਂ ਪੰਥ ਦੀ ਜਿਹੜੀ ਅਮਰਿਆਦਾ ਨੂੰ ਜੋ ਠੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਅਸੀਂ ਉਹਦੇ ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਇਹ ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਬਾਲੋ ਦੇ ਉੱਤੇ ਕੋਈ ਫੈਸਲਾ ਲੈਣ ਤੁਹਾਨੂੰ ਉਮੀਦ ਹੈ ਕਿ ਅਕਾਲ ਤਖਤ ਸਾਹਿਬ ਸੁਖਬੀਲ ਬਾਲੋ ਦੇ ਉੱਤੇ ਕੋਈ ਕਰੜਾ ਫੈਸਲਾ ਲੈ ਸਕੋਗੇ ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਚੱਲ ਨਹੀਂ ਖਿਲਦੇ ਨੇ ਤੁਹਾਡੇ ਰੂਪ ਨੇ ਨਹੀਂ ਇਹ ਜੀ ਅਸੀਂ ਤੇ ਸੰਗਤ ਦਾ ਜੋ ਸੰਗਤ ਦੇ ਵਿੱਚ ਜੋ ਵਿਚਾਰ ਸੀਗੇ ਅਸੀਂ ਦਸਤਾਰ ਸਾਹਿਬ ਦੇ ਧਿਆਨ ਚ ਲੈ ਆਂਦੇ ਹੁਣ ਜਥੇਦਾਰ ਨੂੰ ਇਹ ਚੀਜ਼ ਹੈ ਕਿ ਜਥੇਦਾਰ ਦੀ ਜਿਹੜੀ ਹੈ ਗੁਰੂ ਹਰਗੋਬਿੰਦ ਪਾਸ਼ਾ ਦਾ ਤਖਤ ਆ ਤੇ ਉਹਦੀ ਮਾਨ ਮਰਿਆਦਾ ਜਥੇਦਾਰ ਦੀ ਪਦਵੀ ਦਾ ਖਿਆਲ ਰੱਖਦੇ ਹੋયા ਉਹਨਾਂ ਨੂੰ ਜਿਹੜਾ ਫੈਸਲਾ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੀ ਸਾਰੀ ਕੌਮ ਪ੍ਰਵਾਨ ਕਰੇ ਕੱਲ ਨੂੰ ਨਾ ਹੋਵੇ ਕਿ ਜਿੱਦਾਂ ਪਹਿਲਾਂ ਫੈਸਲੇ ਹੋਏ ਤੇ ਤੇ ਕੌਮ ਜਿਹੜੀ ਆ ਕਿ ਉਹ ਉੱਚ ਉਹਨੂੰ ਪ੍ਰਵਾਨ ਨਾ ਕਰੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਨਾਲ ਅਕਾਲ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਵੀ ਠੇਸ ਪਹੁੰਚਦੀ ਹੈ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀਆਂ ਚੀਜ਼ਾਂ ਧਿਆਨ ਚ ਰੱਖ ਕੇ ਕਰਨਾ ਕਿ ਇਹ ਫਿਰ ਜਿਹੜਾ ਕਿ ਸੰਗਤ ਨੂੰ ਪ੍ਰਵਾਨ ਹੋਵੇ ਜਿਹੜਾ ਫੈਸਲਾ ਜਿੱਦਾਂ ਸਾਹਮਣੇ ਸ਼ੁਕੀਨ ਬਾਗ ਦੇ ਤੇ ਇਹਨੂੰ ਲੈਣਾ ਉਹਦੀ ਪੇਸ਼ੀ ਨਹੀਂ ਹੁੰਦੀ ਜਿਹੜਾ ਬੜੀਆਂ ਧਿਰਾਂ ਕਾਤਕ ਸਿੰਘ ਸਾਹਿਬ ਨੇ ਜਥੇਦਾਰ ਨੂੰ ਇਸ ਬਾਰੇ ਕੈਚੂਅਲ ਕਰਨਾ ਫੈਸਲਾ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ ਕਿ ਆ ਉਹ 30 ਤਰੀਕ ਦਾ ਮਲਟੀ ਮੀਟਿੰਗ ਸਹੀ ਰਹੇਗਾ ਕਿ ਇਹ ਮਲੈਪਾਨ ਕੇ ਫੈਸਲਾ ਇਹ ਤਾਂ ਹੁਣ ਜੀ ਜਥੇਦਾਰ ਸਾਹਿਬ ਦੇ ਉੱਪਰ ਹੀ ਉਹਨਾਂ ਜੋ ਪੰਜ ਸੱਤ ਸਹਿਬਾਨ ਦੀ ਮੀਟਿੰਗ ਹੋਊਗੀ ਉਹਦੇ ਚੀ ਹੈ ਕਿ ਉਹ ਕੀ ਫੈਸਲਾ ਲੈਂਦੇ ਆ ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕਾਮਨ ਹੋ ਦੱਸਣਾ ਪਊਗਾ ਨਾ ਜੀ ਜਦੋਂ ਉਹਨਾਂ ਦੇ ਕੋਈ ਵਿਚਾਰ ਅਧੀਨ ਫੈਸਲਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਜਥੇਦਾਰ ਕੋਲੋਂ ਹੀ ਉਮੀਦ ਕਰਦੇ ਆ ਕਿ ਉਹ ਸਹੀ ਫੈਸਲਾ ਦੇਣਗੇ ਜੋ ਕੌਮ ਨੂੰ ਪਰਵਾਹ ਹੋਵੇ ਸੰਤਰੀ ਸਿੰਘ ਪਾਲ ਦੀ ਕੀਤੀ ਜਾਵੇ ਤੇ ਅਮਰਿਤਪਾਲ ਨੇ ਮੈਡੀਕਲ ਸਹੂਲਤ ਕਿਹੜੀ ਆਪਦੇ ਨੇਮ ਨਾ ਨਹੀਂ ਬਤਾਇਆ ਨਹੀਂ ਇਹ ਦੀ ਪੰਜਾਬ ਸਰਕਾਰ ਦੀ ਨਾ ਸਿੰਦਰ ਸਰਕਾਰ ਦੀ ਬਹੁਤ ਅਣਗਹਿਲੀ ਆ ਕਿਉਂਕਿ ਉੱਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਕੁਝ ਉਹਨਾਂ ਦੀਆਂ ਐਸੋ ਜੀਆਂ ਬਿਮਾਰੀਆਂ ਕੋਨਾਂ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ ਤੇ ਉਹ ਇੱਕ ਪਿਛਤ ਸੰ ਉਸ ਖਬਰ ਜਿਹੜੀ মিডিਆ ਦੇ ਥਰੂ ਵੀ ਦੁਨੀਆਂ ਨੂੰ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਮ ਤੇ ਉਹਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਵੀ ਮੈਨੂੰ ਜਾ ਰਹੇ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਇੱਕ ਤੇ ਉਹਨਾਂ ਨੂੰ ਆਈਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹ ਜੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਤੇ ਇਸ ਕਰਕੇ ਉਹਨਾਂ ਨੂੰ ਇਹ ਇਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੀ ਕੋਈ ਸਹੂਲਤ ਉਹਨਾਂ ਦੀ ਬਣਦੀ ਆ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਜੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਜਿੱਥੇ ਅਮਰਪਾਲ ਦੇ ਸਵਾਲ ਚੁੱਕ ਰਹੇ ਨੇ ਦੂਜੇ ਪਾਸੇ ਜੋ ਕਾਲੀਗਲ ਦਾ ਪੰਜਾਬ ਦੇ ਵਿੱਚ ਹਾਲਾਤ ਹੈ ਲੱਗਦਾ ਹੈ ਉਹਨਾਂ ਨੂੰ ਅਮਰਪਾਲ ਦੇ ਸਵਾਲ ਕਰਨ ਤੋਂ ਪਹਿਲਾਂ ਆਪਣੇ ਵਾਲ ਦੇਖਣਾ ਚਾਹੀਦਾ ਸੀ ਖਾਸ ਜਿਹੜਾ ਉਹਨਾਂ ਨੂੰ ਆਪਣੀ ਚਿੰਤਾ ਹੋਣੀ ਚਾਹੀਦੀ ਹੈ ਜੀ ਤੇ ਇਹ ਤੇ ਜੀ ਜਦੋਂ ਹੁਣ ਦੇਖਦਾ ਕਿ ਉਹਨਾਂ ਨੇ ਗਲਤੀਆਂ ਏਡੀਆਂ ਨੇ ਵਧੀਆਂ ਕੀਤੀਆਂ ਕਿ ਕੌਮ ਨੇ ਉਹਨਾਂ ਨੂੰ ਨਕਾਰ ਦਿੱਤਾ ਹੋਇਆ ਹੁਣ ਉਹ ਜੋ ਵੀ ਹੈ ਇਹੋ ਜਿਹੇ ਹੱਥ ਪੈਰ ਮਾਰ ਰਹੇ ਆ ਗਲਤ ਇਲਜ਼ਾਮ ਬਾਜੀ ਲਾ ਰਹੇ ਆ ਕਈ ਇਹੋ ਜਿਹੇ ਬਹੁਤ ਵੱਡੇ ਵੱਡੇ ਬੰਦਿਆਂ ਦੀਆਂ ਇਹੋ ਜਿਹੀਆਂ ਚੀਜ਼ਾਂ ਚ ਉਹਨਾਂ ਨੂੰ ਲਿਆਂਦਾ ਜਾ ਰਿਹਾ ਤੇ ਉਹਨਾਂ ਦੇ ਵਕਾਰ ਨੂੰ ਢਾ ਲਾ ਰਹੇ ਆ ਤੇ ਆਪ ਵੀ ਜਿਹੜਾ ਨਾ ਕੌਮ ਦਾ ਜਿਹੜਾ ਜਨਾਜਾ ਕੱਢ ਰਿਹਾ ਇਹ ਚੀਜ਼ ਮੇਰੇ ਖਿਆਲੋਂ ਉਹਨਾਂ ਨੂੰ ਅਕਾਲੀ ਦਲ ਦੇ ਜਦੋਂ ਉਹਨਾਂ ਕੋ ਸਰਕਾਰਾਂ ਸੀਗਾ ਉਦੋਂ ਉਹਨਾਂ ਬੰਦੀ ਸਿੰਘਾਂ ਦੀ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਲੋੜ ਸੀ ਉਦੋਂ ਤੇ ਕੀਤੀਆਂ ਨਹੀਂ ਹੁਣ ਇਹ ਆਪਣੀ ਸ਼ਾਖ ਬਚਾਉਣ ਦੀ ਖਾਤਰ ਆਪਣੇ ਜੋ ਗਨਾਹਾਂ ਤੇ ਪੜਦਾ ਪਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ ਅਕਾਲੀ ਦਲ ਅਕਾਲੀ ਦਲ ਨੂੰ ਕੋ ਡਰ ਖਾ ਰਿਹਾ ਅਮਰਤਪਾਲ ਤੋਂ ਖਾਸ ਕਰਕੇ ਸੁਖਵੀਰ ਸਿੰਘ ਬਾਦਲ ਹੋਣਾ ਇਹ ਹੁਣ ਇਹ ਤਾਂ ਪਤਾ ਨਹੀਂ ਉਹਨਾਂ ਨੂੰ ਡਰ ਹੀ ਖਸਤਾ ਰਿਹਾ ਹੋਊਗਾ ਕਿ ਜਿਹੜਾ ਉਹਨਾਂ ਦਾ ਹੋਰ ਸਾਰੀਆਂ ਚੀਜ਼ਾਂ ਬੜੀਆਂ ਬੜੀਆਂ ਧਿਰਾਂ ਸੈਂਟਰ ਨਾਲ ਲੜਨ ਦੀ ਲੋੜ ਆ ਬਾਕੀ ਪੰਜਾਬ ਸਰਕਾਰ ਨਾਲ ਲੜਨ ਦੀ ਲੋੜ ਉਧਰ ਤੇ ਉਹ ਧਿਆਨ ਨਹੀਂ ਕਰ ਰਹੇ ਉਹ ਖਾਲੀ ਅਮਰਤਪਾਲ ਦੇ ਪਿੱਛੇ ਹੀ ਲੱਗੇ ਹੋਏ ਆ ਮੇਰੇ ਖਿਆਲ ਆ ਕਿ ਉਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਨੇ ਅਮਰਤਪਾਲ ਨੂੰ ਪ੍ਰਵਾਨ ਕਰ ਲਿਆ ਤੇ ਸਾਨੂੰ ਨਕਾਰ ਦਿੱਤਾ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਸਾਰੀਆਂ ਇਸ ਕਰਕੇ ਕੀਤਾ ਜਾ ਰਿਹਾ ਹੈ ਇੱਕ ਕੰਗੜਾ ਰਿਪੋਰਟ ਦਾ ਇੱਕ ਬਿਆਨ ਆਇਆ ਸੀਗਾ ਕਿਸਾਨਾਂ ਦੇ ਖਿਲਾਫ ਕਿ ਕਿਸਾਨਾਂ ਦੇ ਅੰਦੋਲਨ ਦੌਰਾਨ ਰੇਪ ਹੁੰਦੇ ਰਹੇ ਨੇ ਮਰਡਰ ਹੁੰਦੇ ਰਹੇ ਨੇ ਆ ਭਾਜਪਾ ਵੀ ਨੇ ਇਸੋ ਇੱਕ ਨਾਰਾ ਦਾ ਤੁਹਾਡੇ ਮੁਤਾਬਿਕ ਕੀ ਹੈਗਾ ਨਹੀਂ ਇਹ ਜੀ ਕੰਗੜਾ ਨੌਰ ਦੀ ਜੇ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉਗਲ ਰਹੀ ਆ ਹੋਰ ਵੀ ਜਿੱਥੇ ਕਿੱਥੇ ਉਹਨੂੰ ਮੌਕਾ ਮਿਲਦਾ ਉਹ ਬਹੁਤ ਇੱਕ ਨਫਰਤ ਫਲਾਉਣ ਵਾਲੀ ਗੱਲ ਕਰ ਰਹੀ ਹੈ ਤੇ ਮੇਰੇ ਖਿਆਲ ਤੇ ਮੈਂ ਤਾਂ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਹੋਣਾ ਚਾਹੀਜੀ ਤਾਂ ਖਬਚੀ ਆ ਤੇ ਇਹੋ ਜੇ ਲੀਡਰਾਂ ਨੂੰ ਉਹਨੂੰ ਕਿਨਾਰਾ ਕਰਨਾ ਉਹਨੂੰ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ 'ਚ ਫਿਰਕਾ ਨਫਰਤ ਫਲਾਉਣ ਦੀ ਉਹਦੇ ਨਾਲ ਇਸ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਕਈ ਪਾਰੇ ਚ ਭਾਈਚਾਰਿਆਂ ਚ ਨਫਰਤ ਦੀ ਅੱਗ ਫੈਲ ਸਕਦੀ ਹੈ ਇੱਕ ਜਿਹੜੀ ਉਹਨਾਂ ਨੇ ਫਿਰ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ ਕਿ ਉਹ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਆ ਕਿ ਉਹ ਨਹੀਂ ਚੱਲਣ ਦੇਣੀ ਚਾਹੀਦੀ ਇੱਕ ਜਿਹੜੀ ਕਲਕੱਤਾ ਚ ਹੋਈ ਘਟਨਾ ਉਹਦੀ ਵੀ ਅਸੀਂ ਸਖਤ ਸ਼ਬਦਾਂ ਨੇ ਖੇਦੀ ਕਰਦੇ ਆ ਤੇ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਅਪੀਲ ਕਰਦੇ ਆ ਕਿ ਇਹੋ ਜਿਹਾ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਸਾਨੂੰ ਅੱਗੇ ਸਮਾਜ 'ਚ ਇਹੋ ਜਿਹੀ ਜਾਗਰਤੀ ਲਿਆਉਣੀ ਚਾਹੀਦੀ ਹੈ ਕਿ ਅੱਗੇ 'ਚੋਂ ਇਹੋ ਜਿਹੀਆਂ ਘਟਨਾਵਾਂ ਨਾ ਵਾਪਰ ਚੰਗਣਾ ਨਾ ਰੌਤੀ ਮੱਛਾ ਕੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਇਸ ਤਰ੍ਹਾਂ ਦੀਆਂ ਕਰਨੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਵਿਅੰਗਤਾਰੀ ਦੇਣੀ ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋ ਕਰਵਾਇਆ ਜਾ ਰਿਹਾ ਕਿ ਉਹ ਆਪ ਕਰ ਰਹੇ ਆ ਉਹਦੇ ਪਿੱਛੇ ਦੇਖੋ ਜੀ ਉਹਦੇ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨਪੂਰਤੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲਏ ਤੇ ਕੰਗਣਾ ਨੂੰ ਮੇਰੇ ਖਿਆਲੋਂ ਉਸ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਤੇ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹੋ ਜਿਹੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਛਾਤੀ ਮਾਰਨੀ ਚਾਹੀਦੀ ਤੇ ਇਹੋ ਜਿਹਿਆਂ ਜਿਹੜੇ ਨਫ਼ਰਤ ਇੰਗੇਜ ਕਰਨਾ ਚਾਹੀਦਾ ਅਮਰਪਾਲ ਦੀ ਜਿਹੜੀ ਜ਼ਬਾਨ ਤੋਂ ਲੈ ਕੇ ਹਾਲੇ ਨਾਲ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ ਜੀ ਨਹੀਂ ਉਹਨਾਂ ਦੀ ਹੁਣ ਕੱਲ ਨੂੰ ਕੋ ਹਾਈ ਕੋਰਟ ਤੋਂ ਸੁਣਵਾਈ ਆ ਵੇਖੋ ਹੁਣ ਕਿੱਥੇ ਪਹੁੰਚਦੀ ਆ ਇਹ ਤੇ ਹੁਣ ਅੱਛਾ ਖਡੂਰ ਸਾਹਿਬ ਦਾ ਬਿਲਕੁਲ ਐਮਪੀ ਤੋਂ ਬਖਣਾ ਹੈ ਜੀ ਕੀ ਉਮੀਦ ਗੁਰੂ ਸਾਹਿਬ ਦੇ ਲੋਕਾਂ ਨੂੰ ਹੋਏਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ ਕਿੰਨਾ ਤੱਕ ਦਾ ਆਈਡੀਆ ਹੈ ਜੀ ਕਿੰਨਾ ਤੱਕ ਦਾ ਪਤਾ ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੰਤਾਂ ਦੇਸ਼ਾਂ ਵਿਦੇਸ਼ਾਂ ਚ ਵੀ ਅਰਦਾਸ ਕਰਦੀਆਂ ਕਿ ਉਹਨਾਂ ਦੀ ਰਿਹਾਈ ਉਹਨਾਂ ਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਆ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ ਇੱਕ ਜ਼ੁਲਮ ਸਤਮ ਦੀ ਹਾਦਿਆ ਕਿ ਉਹ ਇਹਨੇ ਲੋਕਾਂ ਦੇ ਸਭ ਤੋਂ ਪੰਜਾਬ ਸਭ ਤੋਂ ਵੱਡੇ ਮਾਰਜਨਾ ਜਿੱਤੇ ਹੋਏ ਬੰਦੇ ਨੂੰ ਜੇਲ੍ਹ ਚ ਬੰਦ ਰੱਖਣਾ ਤੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨੁਮਾਇੰਦਗੀ ਤੋਂ ਲਾਂਝਾ ਰੱਖਣਾ ਮੇਰੇ ਖਿਆਲੋਂ ਉਹ ਸਾਰੇ ਇਹਨੇ ਜੋ ਹਲਕੇ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕਾਂ ਨਾਲ ਵੀ ਇੱਕ ਬਹੁਤ ਵੱਡਾ ਅਨਿਆਇ ਆ ਨਹੀਂ ਜੀ ਸਾਹਿਬ ਲੱਗਦਾ ਕਿ ਸਰਕਾਰ ਜਿਹੜੀ ਹੈ ਐਨਐਸ ਨੇ ਚਲੋ ਜੀ ਹੁਣ ਇਹ ਸਰਕਾਰ ਅਸੀਂ ਤਾਂ ਕਹਿੰਨੇ ਕਿ ਤੋੜਨੀ ਚਾਹੀਦੀ ਆ ਸਾਰੇ ਜਿਹੜੇ ਇਨਸਾਨੀਅਤ ਸੰਦ ਲੋਕ ਚਾਹੁੰਦੇ ਆ ਕਿ ਇਹੋ ਜਿਹੇ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ ਚਾਪੇ ਇਹ ਚੀਜ਼ਾਂ ਦਾ ਜਦਾਂ ਹੋਣਾ ਲੋਕਾਂ ਦਾ ਰੋਹ ਵਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਚ ਉਹਨਾਂ ਨੂੰ ਕਿ ਮੈਂ ਜੇ ਸਰਕਾਰ ਨੂੰ ਹੋਰ ਬਹੁਤ ਕੰਮ ਹੈ ਜੀ ਲਾ ਐਂਡ ਆਰਡਰ ਦੀ ਸਥਿਤੀ ਤੁਸੀਂ ਦੇਖੋ ਕਿਹੋ ਜਿਹੇ ਹਾਲਾਤ ਬਣੇ ਪਏ ਲੋਕਾਂ ਦੇ ਘਰਾਂ ਜਾ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਤੇ ਬਾਕੀ ਉਹਦੇ ਚ ਦੇਖੋ ਫਰੋਦੀਆਂ ਮੰਗੀਆਂ ਜਾ ਰਹੀਆਂ ਕਿਹੋ ਜਿਹੇ ਦਿਨ ਦਿਹਾੜੇ ਕਈ ਕੀ ਕੁਝ ਹੋ ਰਿਹਾ ਸਰਕਾਰ ਨੂੰ ਉਧਰ ਧਿਆਨ ਦੇਣ ਦੀ ਲੋੜ ਆ ਨਾ ਕਿ ਜਿਹੜੇ ਕੋਈ ਸਹੀ ਕੰਮ ਕਰ ਰਹੇ ਉਹਨਾਂ ਨੂੰ ਐਨਐਸਏ ਲਾਉਣੀ ਦਾ ਇਹੋ ਜਿਹਾ ਕੰਮ ਕਰਨੇ ਮੇਰੇ ਖਾਲ ਉਤੋਂ ਉਹਨਾਂ ਨੂੰ ਆਪਣੇ ਗਲਤੀਆਂ ਤੇ ਪਛਤਾਵਾ ਕਰਕੇ ਤੇ ਉਹਨਾਂ ਨੂੰ ਉਹਨਾਂ ਨੂੰ ਵੀ ਰਹਾ ਕਰਨਾ ਚਾਹੀਦਾ ਉਹਨਾਂ ਦੇ ਨਾਲ ਦੇ ਸਾਥੀਆਂ ਨਾਲ ਮੇਰੇ ਨਾਲ ਕੀਤਾ ਜਾਵੇ ਲੱਗਦਾ ਜੀ ਜੇ ਐਨਐਸਏ ਟੁੱਟੀ ਹੈ ਤੇ ਜਿਹੜੀ ਵੇਲ ਹੈ ਉਹ ਫਿਰ ਜਲਦੀ ਹੋ ਸਕਦੀ ਹੈ ਹਾਂਜੀ ਦੇਖੋ ਜੀ ਇਹ ਉਹਨਾਂ ਦੇ ਟੁੱਟ ਗਈ ਆ ਤੇ ਉਦੋਂ ਬਾਅਦ ਹੀ ਸੋਚੇਗਾ ਦੇਖੇਗਾ ਜਿਹੜੀਆਂ ਜਿੰਮਣੀ ਚੁਣਨ ਉਹਨੂੰ ਲੈ ਕੇ ਹਾਲਾਤ ਆਦੇ ਸੀ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ ਕਿ ਬਾਕੀ ਸਿੰਘ ਜਿਹੜੇ ਆ ਵਾਅਕੇ ਚੁਣ ਲੜ ਸਕਦੇ ਆ ਵਾਅਕੇ ਚੁਣ ਲੜ ਸਕਦੇ ਆ ਜੀ ਅੱਜ ਇਹ ਇਸ ਮਾਮਲੇ ਤੇ ਜੇ ਕੋਈ ਅਸੀਂ ਹੁਣ ਬਹਿ ਕੇ ਮੀਟਿੰਗ ਕਰਾਂਗੇ ਕੋਈ ਸਾਰੀਆਂ ਧਿਰਾਂ ਨਾਲ ਮਿਲ ਕੇ ਕਿ ਸਾਨੂੰ ਇਹਦੇ ਚ ਜਿੰਮਣੀ ਚੁਣਨਾ ਚੁਤਰਨਾ ਚਾਹੀਦਾ ਕਿ ਨਹੀਂ ਉਤਰਨਾ ਚਾਹੀਦਾ ਇਹ ਅਸੀਂ ਫੈਸਲਾ ਕਰਦੇ ਠੀਕ ਹੈ ਜੀ ਪੂਰੀ ਬੋਲੀ ਆ ਤਾਂ ਕਰ ਹਾਂ ਜੀ ਮਾਈਕ ਵੀਰ ਜਸਤੇਜ ਜਿਹੜੇ ਤੁਸੀਂ ਕਿ ਸਰਵਨਾ ਦੀ ਖਤਰਤਾ ਹੋ ਰਹੀ ਕਿਵੇਂ ਦੀ ਫੈਸਲੇ ਦੀ ਉਡੀਕ ਕਰਦੇ ਹੋ ਨਹੀਂ ਅਸੀਂ ਤੇ ਕੋਈ ਜੋ ਜੋ ਸਿੱਖ ਰਵਾਇਤਾਂ ਦੇ ਅਨਸਾਰ ਜੋ ਸਹੀ ਅਨਸਾਫੜਾ ਇਹ ਕਿ ਸਾਡੀ ਬਹੁਤ ਸੁਪਰੀਮ ਅਦਾਲਤ ਆ ਸਿੱਖਾਂ ਦੀ ਅਸੀਂ ਇਹ ਤੋਂ ਉਮੀਦ ਕਰਦੇ ਹਾਂ ਕਿ ਜੋ ਸਹੀ ਫੈਸਲਾ ਹੋਵੇ ਜਿਹੜੇ ਕੌਮ ਦੀਆਂ ਭਾਵਨਾਵਾਂ ਦੇ ਅਨਸਾਰ ਹੋਵੇ ਕੌਮ ਉਹਨੂੰ ਪ੍ਰਵਾਨ ਕਰੇਗਾ ਬਸ ਠੀਕ ਹੈ ਜੀ